Welcome guys, ਕਿਵੇਂ I hope ਸਾਰੇ ਠੀਕ ਹੋਵੋਗੇ। ਕੱਲ ਅੱਜ ਨਾ ਗਾਇਜ਼ ਇੱਥੇ ਮਿੱਟੀ ਸਿੱਟਣ ਵਾਸਤੇ ਟਰਾਲੀ ਆਊਗੀ, ਇੱਥੇ ਐ ਬੈਕ ਲਾਉਣੀ ਆ। ਦੇਖਦੇ ਆ ਵੀ ਉਹ ਟਰੈਕਟਰ ਬੈਕ ਲਾ ਸਕੂਗਾ ਕਿ ਨਹੀਂ। ਮੈਂ ਵੀਡੀਓ ਵੀ ਅਪਲੋਡ ਕਰ ਦੂੰਗਾ। ਆ ਕੈਮਰਾਮੈਨ ਸਾਡਾ, ਹਾਂ, ਫਿਲਹਾਲ ਤਾਂ ਫਿਲਹਾਲ ਤਾਂ ਮੈਂ ਹੀ ਬਣਿਆ ਖੜਾ ਕੈਮਰਾਮੈਨ, ਕਿਉਂਕਿ ਮੈਂ ਵੀਡੀਓ ਬਣਾਉਣਾ।
ਹੈਲੋ ਗਾਇਸ।
ਤੇ ਆ ਵੇਖੋ, ਇੱਥੇ ਆਏ ਟਰਾਲੀ ਬੈਕ ਲਾਉਣੀ ਆ, ਦੇਖਾਂਗੇ ਲੱਗ ਸਕੂਗੀ ਕਿ ਨਹੀਂ। ਵਿੱਚ ਟੋਆ ਖੜੀ ਹੋਇਆ, ਇੱਕ ਵਾਰੀ ਵਿੱਚ ਜਾ ਕੇ ਦੇਖੋ, ਇੰਨਾ ਨੀਵਾਂ ਟੋਆ ਹੈ। ਤੇ ਕੱਲ ਮੈਂ ਤੁਹਾਨੂੰ ਕੱਲ ਵਾਲੀ ਵੀਡੀਓ 'ਚ ਕਿਹਾ ਸੀਗਾ ਵੀ ਇਹ ਸਾਈਕਲ ਦੇ ਫੁੱਲ ਲੱਗੇ ਹੋਣਗੇ, ਫੁੱਲ ਤਾਂ ਇੱਥੇ ਆਏ ਨਹੀਂ ਹੈ ਮੈਨੂੰ। ਤੇ ਸਟੰਟ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਜਿਹੜੀ ਆਹ ਸਾਈਕਲ ਖੜੀ ਆ, ਇਹ ਸਾਈਕਲ ਤੇ ਮੈਂ ਇੱਥੇ ਆ ਆਹ ਤਾਂ ਫਿੱਟ ਕਰਤਾ, ਨਾਮ ਕੀ ਲੈਂਦੇ ਆ, ਸਟੈਂਡ, ਫੋਨ ਸਟੈਂਡ। ਪਰ ਵੀਡੀਓ ਅੱਜ ਨਹੀਂ ਬਣੂਗੀ ਤਾਂ ਮੈਂ ਇਹਨੂੰ ਖੋਲ੍ਹ ਕੇ ਰੱਖ ਦੂੰਗਾ, ਤੜਕੇ ਫੇਰ ਲਾਊਂਗਾ, ਵੀਡੀਓ ਬਣੂਗੀ ਤੜਕੇ। ਓਏ ਨਾ ਖੜੀ ਰਹਿਣ ਦੇ, ਵੀਡੀਓ ਬਣੂਗੀ ਤੜਕੇ, ਵੀਡੀਓ ਹੁਣ ਨਹੀਂ ਬਣਦੀ ਇੱਥੇ ਲਾ ਕੇ ਇਹਦੇ, ਵੀਡੀਓ ਤੜਕੇ ਬਣੂਗੀ। ਤੇ ਅੱਜ ਹੁਣ ਉੱਥੇ ਟਰੇਲੀ ਮਿੱਟੀ ਸਿੱਟਣ ਆਉਣਗੇ। ਪਹਿਲਾਂ ਤੋਂ ਰੈਂਪ ਤੋਂ ਦੇਖਾਂਗੇ ਕਿਵੇਂ ਚੜੂਗਾ ਟਰੈਕਟਰ, ਠੀਕ ਆ? ਐ ਨਹੀਂ ਪਤਾ ਟਰੈਕਟਰ ਕਿਹੜਾ ਕਿਵੇਂ ਚੜੂਗਾ। ਤੇ ਆਹ ਸਾਈਕਲ ਆਹ ਸਾਈਕਲ ਦੇ ਕਦੋਂ ਵੀ ਫੁੱਲ ਲੱਗ ਸਕਦੇ ਆ। ਤੇ ਹੁਣ ਮੈਨੂੰ ਡੈਡੀ ਦਾ ਫੋਨ ਆਇਆ ਤੇ ਜੱਟ ਤਾਂ ਚੱਲਿਆ ਗੱਡੀ ਲੈਣ। ਤੇ ਸਤਪਾਲ
ਹਾਂ, ਮੈਂ ਚੱਲਦਾ, ਚੱਲ।
ਚੱਲ ਚੱਲਦੇ ਆ। ਤੂੰ ਉਹ ਉੱਧਰਲਾ ਗੇਟ ਖੋਲ ਦਿੰਦਾ।
ਕੋਈ ਨਹੀਂ, ਕੋਈ ਨਾ, ਖੋਲਦਾ।
ਚੱਲ ਚੱਲਦੇ ਆ ਗੱਡੀ,
ਹੈਲੋ ਗਾਇਸ, ਮੈਂ ਜਾ ਰਹਾ ਹੂੰ।
ਚੱਲਦੇ ਆ ਗੱਡੀ ਲੈਣ। ਤੇ ਸ਼ਾਇਦ ਤੱਕ ਅੱਜ ਮਿੱਟੀ ਵਾਲਾ ਆਵੇ ਜਾਂ ਨਾ ਆਵੇ, ਕੱਲ ਦੇਖਾਂਗੇ। ਜੇ ਕੱਲ ਆਇਆ ਹੋਇਆ, ਕੱਲ ਆਉਂਦਾ ਹੋਇਆ, ਕੱਲ ਆਊਗਾ ਤਾਂ ਕੱਲ ਬਣਾ ਦਾਂਗੇ, ਕੱਲ ਆਊਗਾ ਤਾਂ ਕੱਲ ਬਣਾ ਦਾਂਗੇ, ਨਹੀਂ ਤਾਂ ਅੱਜ ਅੱਜ ਫਿਰ ਬਣਾਈ ਦੇਣੀ ਹੈ ਵੀਡੀਓ, ਨਹੀਂ ਤਾਂ ਕੱਲ ਵਾਲੀ ਵੀਡੀਓ 'ਚ ਦੇਖਣ ਨੂੰ ਮਿਲੂਗਾ, ਠੀਕ ਆ?
ਆ ਦੇਖੋ ਗਾਇਸ, ਕੁੱਤਾ ਭੱਜ ਗਿਆ।
ਚਲੋ ਫਿਰ ਹੁਣ ਚੱਲਦੇ ਆ ਤੇ ਤੁਹਾਨੂੰ ਮਿਲਦੇ ਆ ਗੱਡੀ ਕੋਲੇ ਜਾ ਕੇ, ਠੀਕ ਆ ਨਾ ਜੀ?
ਉੱਥੇ ਜਾ।
ਤੁਰੇ ਜਾਂਦੇ ਰਾਹ 'ਚ। ਘਰ ਤੋਂ ਦੇਖੋ ਇੰਨੀ ਇੰਨੀ ਵਾਟ ਆ ਗਏ, ਬਾਹਰੋਂ ਕੁਛ ਕੋਠੀ ਐਵੇਂ ਦਿਖਦੀ ਆ।
ਡਿੰਜਾ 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 ਡਿੰਜਾ।
ਚਲੋ ਚੱਲਦੇ ਆ, ਫਿਰ ਮਿਲਦੇ ਆ ਤੁਹਾਨੂੰ ਚੱਲ ਕੇ। ਓਏ ਨਾ ਯਾਰ, ਕਿਉਂ ਡਾਂਸ ਕੀਤਾ, ਕਿਉਂ ਡਾਂਸਰ ਬਣਿਆ? ਚਲੋ ਜੇ ਅੱਜ ਆਈ ਤਾਂ ਟਰਾਲੀ ਦੇਖਾਂਗੇ, ਅੱਜ ਆਈ ਤਾਂ ਦੇਖਾਂਗੇ, ਟਰਾਲੀ ਅੱਜ ਬਣਾ ਲਾਂਗੇ, ਨਹੀਂ ਕੱਲ ਫਿਰ ਬਣਾਈ ਲੈਣੀ ਹੈ, ਠੀਕ ਹੈ ਨਾ ਜੀ?
ਉਹ ਆ ਗਿਆ ਆਪਣਾ ਗੱਡਾ।
ਚਲੋ ਫਿਰ ਜਦੋਂ ਚਲਾਉਂਦੇ ਹੋਏ ਉਦੋਂ ਮਿਲਦੇ ਆ। ਆਹ ਸਾਈਕਲ ਦੇ ਕਦੋਂ ਵੀ ਫੁੱਲ ਲੱਗ ਸਕਦੇ ਆ। ਤੇ ਹੁਣ ਮੈਨੂੰ ਡੈਡੀ ਦਾ ਫੋਨ ਆਇਆ ਤੇ ਜੱਟ ਤਾਂ ਚੱਲਿਆ ਗੱਡੀ ਲੈਣ। ਤੇ ਸਤਪਾਲ
ਹਾਂ, ਮੈਂ ਚੱਲਦਾ, ਚੱਲ।
ਚੱਲ ਚੱਲਦੇ ਆ। ਤੂੰ ਉਹ ਉੱਧਰਲਾ ਗੇਟ ਖੋਲ ਦਿੰਦਾ।
ਕੋਈ ਨਹੀਂ, ਕੋਈ ਨਾ, ਖੋਲਦਾ।
ਚੱਲ ਚੱਲਦੇ ਆ ਗੱਡੀ,
ਹੈਲੋ ਗਾਇਸ, ਮੈਂ ਜਾ ਰਹਾ ਹੂੰ।
ਚੱਲਦੇ ਆਂ ਗੱਡੀ ਲੈਣ, ਤੇ ਸ਼ਾਇਦ ਤੱਕ ਅੱਜ ਮਿੱਟੀ ਵਾਲਾ ਆਵੇ ਜਾਂ ਨਾ ਆਵੇ, ਕੱਲ੍ਹ ਦੇਖਾਂਗੇ। ਜੇ ਕੱਲ੍ਹ ਆਇਆ ਹੋਇਆ, ਕੱਲ੍ਹ ਆਉਂਦਾ ਹੋਇਆ, ਕੱਲ੍ਹ ਆਊਗਾ ਤਾਂ ਕੱਲ੍ਹ ਬਣਾ ਦਾਂਗੇ, ਕੱਲ੍ਹ ਆਊਗਾ ਤਾਂ ਕੱਲ੍ਹ ਬਣਾ ਦਾਂਗੇ, ਨਹੀਂ ਤਾਂ ਅੱਜ ਅੱਜ ਫਿਰ ਬਣਾਈ ਦੇਣੀ ਹੈ ਵੀਡੀਓ, ਨਹੀਂ ਤਾਂ ਕੱਲ੍ਹ ਵਾਲੀ ਵੀਡੀਓ 'ਚ ਦੇਖਣ ਨੂੰ ਮਿਲੂਗਾ, ਠੀਕ ਆ।
ਆ ਗਾਇਸ, ਕੁੱਤਾ ਭੱਜ ਗਿਆ।
ਚਲੋ ਫਿਰ ਹੁਣ ਚੱਲਦੇ ਆ ਤੇ ਤੁਹਾਨੂੰ ਮਿਲਦੇ ਆ ਗੱਡੀ ਕੋਲੇ ਜਾ ਕੇ, ਠੀਕ ਆ ਨਾ ਜੀ।
ਜਾ।
ਤੁਰੇ ਜਾਂਦੇ ਰਾਹ 'ਚ, ਘਰ ਤੋਂ ਦੇਖੋ ਇੰਨੀ ਇੰਨੀ ਵਾਟ ਆ ਗਏ, ਬਾਹਰੋਂ ਕੁਛ ਕੋਠੀ ਐਵੇਂ ਦਿਖਦੀ ਆ।
ਡਿੰਜਾ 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 ਡਿੰਜਾ।
ਚਲੋ ਚੱਲਦੇ ਆ, ਫਿਰ ਮਿਲਦੇ ਆ ਤੁਹਾਨੂੰ ਚੱਲ ਕੇ। ਓਏ ਨਾ ਯਾਰ, ਕਿਉਂ ਡਾਂਸ ਕੀਤਾ, ਕਿਉਂ ਡਾਂਸਰ ਬਣਿਆ। ਚਲੋ ਜੇ ਅੱਜ ਆਈ ਤਾਂ ਟਰਾਲੀ ਦੇਖਾਂਗੇ, ਅੱਜ ਆਈ ਤਾਂ ਦੇਖਾਂਗੇ, ਟਰਾਲੀ ਅੱਜ ਬਣਾ ਲਾਂਗੇ, ਨਹੀਂ ਕੱਲ੍ਹ ਫਿਰ ਬਣਾਈ ਲੈਣੀ ਹੈ, ਠੀਕ ਹੈ ਨਾ ਜੀ।
ਉਹ ਆ ਗਿਆ ਆਪਣਾ ਗੱਡਾ।
ਚਲੋ ਫਿਰ ਜਦੋਂ ਚਲਾਉਂਦੇ ਹੋਏ ਉਦੋਂ ਮਿਲਦੇ ਹਾਂ। ਆ ਗਏ ਜੀ ਗੱਡੀ ਲੈ ਕੇ, ਜਾਈ ਜਾਂਦੇ ਘਰੇ। ਤੇ ਟਰਾਲੀ ਸਵੇਰੇ ਆਊਗੀ, ਅੱਜ ਉਹ ਟਰਾਲੀ ਦੀ ਹੁੱਕ ਟੁੱਟ ਗਈ ਹੈ। ਚਲੋ ਫਿਰ ਘਰੇ ਆ ਕੇ ਤੁਹਾਨੂੰ ਪੂਰੇ ਦੱਸਦੇ ਹਾਂ, ਠੀਕ ਹੈ ਨਾ ਜੀ। ਚਲੋ ਚੱਲਦੇ ਹਾਂ, ਪਹਿਲਾਂ ਮਿਲਦੇ ਹਾਂ ਥੋੜ੍ਹੀ ਗਾਹਾਂ ਚੱਲ ਕੇ। ਹਾਰਨ ਚੈੱਕ ਕਰਿਓ ਇੱਕ ਵਾਰੀ, ਹਾਰਨ। ਚਲੋ ਮਿਲਦੇ ਹਾਂ ਥੋੜ੍ਹੀ ਗਾਹਾਂ ਗਾਹਾਂ ਚੱਲ ਕੇ।
ਆ ਚੁੱਕੇ ਆ। ਹਾਰਨ ਚੈੱਕ ਕਰੋ ਇੱਕ ਵਾਰੀ, ਹਾਰਨ ਚੈੱਕ ਕਰੋ ਕਿਹੋ ਜਿਹਾ। ਚੱਲ ਖੋਲ ਬਈ ਗੇਟ। ਕੈਮਰਾਮੈਨ, ਤੈਨੂੰ ਗੇਟ ਖੋਲ੍ਹਣਾ ਬਣਾਇਆ ਗਿਆ। ਚੱਲ ਬਈ, ਚੱਲ ਚੱਲ। ਚਲੋ ਬਈ, ਚਲਾਉਣੇ ਆ ਹੁਣ। ਗੇਟ ਨਹੀਂ ਖੁੱਲਿਆ। ਸਾਲ ਬਾਅਦ ਜੀ ਦੂਜਾ ਗੇਅਰ ਸੀ ਅੱਜ, ਅੱਜ ਦੂਜਾ ਗੇਅਰ ਸੀਗਾ, ਤਾਂ ਹੀ ਸਤਪਾਲ ਦਾ ਅੱਜ ਥੋੜਾ ਜਿਹਾ, ਓਏ ਅੱਜ ਦੂਜਾ ਗੇਅਰ ਸੀਗਾ, ਤਾਂ ਹੀ ਸਤਪਾਲ ਥੋੜਾ ਜਿਹਾ ਵੱਧ ਭਜਾਉਣਾ ਪੈ ਗਿਆ। ਤੇ ਮੈਂ ਕਹਿੰਦਾ ਸੀ ਵੀ ਟਰਾਲੀ ਅੱਜ ਟਰਾਲੀ ਆ ਸਕਦੀ ਹੈ, ਪਰ ਟਰਾਲੀ ਅੱਜ ਨਹੀਂ, ਟਰਾਲੀ ਤੜਕੇ ਆਊਗੀ, ਕਿਉਂਕਿ ਟਰਾਲੀ ਦੀ ਜਿਹੜੀ ਹੁੱਕ ਹੁੰਦੀ ਆ, ਉਹ ਟਰੈਕਟਰ ਨਾਲ ਜੁੜੀ ਹੁੰਦੀ ਆ, ਉਹ ਹੁੱਕ ਟੁੱਟ ਗਈ ਆ, ਤਾਂ ਫਿਰ ਟਰਾਲੀ ਅੱਜ ਨਹੀਂ ਆਊਗੀ। ਟਰਾਲੀ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦੇਖਣ ਨੂੰ ਮਿਲ ਜੂਗੀ। ਐ ਨਹੀਂ ਪਤਾ ਵੀ ਮੇਰੇ ਆਉਣ ਤੋਂ ਪਹਿਲਾਂ ਹੀ ਟਰਾਲੀ ਆ ਕੇ ਮਿੱਟੀ ਸਿੱਟ ਕੇ ਚਲੀ ਜਾਵੇ, ਠੀਕ ਹੈ ਨਾ ਜੀ।
ਆਈ ਨਹੀਂ ਪਤਾ ਮੇਰੇ ਆਉਣ ਤੋਂ ਪਹਿਲਾਂ ਹੀ ਟਰਾਲੀ ਮਿੱਟੀ ਸਿੱਟ ਕੇ ਚਲੀ ਜਾਵੇ। ਇਸ ਲਈ ਜੇ ਮੈਂ ਪਰਾਥੇ ਆਊਗੀ, ਤੁਹਾਨੂੰ ਦਿਖਾਵਾਂਗੇ। ਹੁੱਕ ਹੁੱਕ ਟੁੱਟ ਗਈ ਸੀਗੀ, ਅੱਜ ਤਾਂ ਨਹੀਂ ਆਈ, ਤੇ ਕੱਲ ਇੱਥੇ ਲੱਗੂਗੀ, ਤੁਹਾਨੂੰ ਦਿਖਾ ਦੇਣੀ ਹੈ। ਠੀਕ ਹੈ ਨਾ ਜੀ? ਆਹ ਤੜਕੇ ਪੱਕੀ, ਤੜਕੇ ਤਾਂ ਆਊਗੀ ਆਊਗੀ। ਠੀਕ ਹੈ ਨਾ ਜੀ? ਚਲੋ ਫਿਰ, ਹਾਂ, ਚਲੋ ਫਿਰ ਮਿਲਦੇ ਹਾਂ ਤੁਹਾਨੂੰ ਕੱਲ ਦੀ ਵੀਡੀਓ 'ਚ। ਅੱਜ ਮੈਂ ਤੁਹਾਨੂੰ ਦਿਖਾਉਣੀ ਸੀ ਟਰਾਲੀ, ਪਰ ਆਈ ਨਹੀਂ, ਤਾਂ ਹੁਣ ਕੱਲ ਹੀ ਮਿਲਦੇ ਹਾਂ ਫਿਰ। ਅੱਜ ਤਾਂ ਟਰਾਲੀ ਆਉਣੀ ਨਹੀਂ, ਫਿਰ ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।